ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਸੀਗੇ ਗੇੜੀ ਰੂਟ ਤੇ, ਕਿਉਂਕਿ ਆਇਆ ਹੋਇਆ ਸੀ ਬਬਲੂ ਮੇਰੇ ਕੋਲੇ, ਕਹਿੰਦਾ ਬਠਿੰਡਾ ਘੁਮਾ ਕੇ ਲਿਆ। ਮੈਂ ਕਿਹਾ ਚੱਲਦੇ ਆਂ ਸ਼ਹਿਰ, ਅਸੀਂ ਸਾਰਾ ਘੁੰਮ ਲਏ, ਹਲੇ ਵੀ ਸਾਡੇ ਕੋਲੇ ਘੰਟਾ ਕੁ ਪਿਆ ਸੀ। ਇਹ ਕਹਿੰਦਾ ਚੱਲ ਆਪਾਂ ਮਿੱਤਲ ਮਾਲ ਚੱਲਦੇ ਆਂ। ਮੈਂ ਕਿਹਾ ਚੱਲ ਯਾਰ, ਨਾਲੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਇੱਧਰ ਦੀ ਐਂਟਰੀ ਹੈਗੀ ਆ। ਤਾਂ ਬਣੇ ਰਹੋ ਵਲੌਗ ਦੇ ਨਾਲ, ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਮਿੱਤਲ ਮਾਲ। ਐਂਟਰੀ ਆਪਾਂ ਕਰ ਲਈ ਸੀ। ਗਾਰਡ ਸਾਹਿਬ ਉੱਥੇ ਚੈੱਕ ਕਰ ਰਹੇ, ਗਾਰਡ ਸਾਹਿਬ ਉੱਥੇ ਵੀਡੀਓ ਬਣਾਉਣ ਤੋਂ ਰੋਕਤਾ ਸੀ। ਤੇ ਹੁਣ ਆਪਾਂ ਆ ਗਏ। ਆ ਡੋਮੀਨੋਜ਼ ਤੋਂ ਪੀਜ਼ਾ ਕਿਹਨੇ ਕਿਹਨੇ ਖਾਧਾ ਇਹ ਦੱਸੋ ਪਹਿਲਾਂ ਤਾਂ।
ਓਏ ਮੈਨੂੰ ਖਵਾ ਦੇ ਪੀਜ਼ਾ ਯਾਰ, ਮੈਨੂੰ ਖਵਾ ਦੇ ਇੱਕ ਪੀਜ਼ਾ ਯਾਰ, ਹਸਤਾ ਜਾ ਕੋਈ।
ਹੈ ਭਾਲ ਦਾ ਝੋਟਾ ਕਰੇ ਲੱਸੀ ਤੈਨੂੰ ਕਮਾਣਾ ਮੈਂ ਪੀਜ਼ਾ ਖਾ ਲੂੰ। ਆ ਇਧਰ ਗੇਮਿੰਗ ਸੈਕਸ਼ਨ ਹੈਗਾ।
ਆ ਸਮਾਰਟ ਹੈਗਾ ਇੱਥੇ, ਇਹਦਾ ਬੰਦ ਹੋ ਗਿਆ ਸਮਾਰਟ ਬਾਜ਼ਾਰ।
ਆਹ ਦੇਖੋ ਜੀ। ਕਿਹੜਾ ਸਮਾਰਟ ਵੇ ਉੱਤੇ ਆ ਗਿਆ ਇਹ?
ਸਮਾਰਟ ਬਾਜ਼ਾਰ ਨਹੀਂ ਨਹੀਂ ਹੈਗਾ ਤਾਂ ਗਰਾਊਂਡ ਉੱਥੇ ਬੇਸਮੈਂਟ 'ਚ ਹੀ ਹੈ।
ਨਹੀਂ ਨਹੀਂ, ਲਿਖਿਆ ਤਾਂ ਉੱਤੇ ਹੋਇਆ, ਮਤਲਬ ਉੱਤੇ ਆ ਗਿਆ ਇਹ।
ਦੇਖਿਆ ਤਾਂ ਫਿਰ ਉੱਪਰ ਹੀ ਹੋਊ ਭਰਾਵਾ, ਹੁਣ ਥੱਲੇ ਥੋੜੀ ਦੇਖਣਗੇ ਯਾਰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਆਇਆ ਪਹਿਲੇ ਦੇਖ ਮਾਹੌਲ
ਇੱਧਰ ਬੱਚਿਆਂ ਦਾ ਤੁਹਾਨੂੰ ਗੇਮਿੰਗ ਸਿਸਟਮ ਸਾਰਾ ਮਿਲ ਜੂਗਾ।
ਤੇ ਕੱਲ੍ਹ ਲੈ ਕੇ ਜਾਣੇ ਨਿਆਮਤ ਬੱਸ ਯਾਰ ਗੱਡੀ ਨਵੀਂ।
ਅੱਛਾ, ਪੁੱਛ ਲੈ, ਰੇਟ ਰੂਟ ਕਰਾ ਲੈਂਦੇ ਆ ਫਿਰ।
ਇਹ ਤਾਂ ਦੂਜੇ ਆ ਦੂਜੇ।
ਅੱਛਾ ਅੱਛਾ ਅੱਛਾ, ਠੀਕ ਹੈ। ਆ ਕਰੋ ਜੀ ਚੈੱਕ। ਰੌਣਕਾਂ ਵੈਸੇ ਪਹਿਲਾਂ ਨਾਲੋਂ ਬਹੁਤ ਫਰਕ ਹੈ ਹਨਾ।
ਬਹੁਤ ਫਰਕ।
ਉੱਤੇ ਚੱਲੀਏ ਹੈ,
ਜਿੰਮ ਜਮਾ ਛੋਟਾ ਜਿੰਮ।
ਚਲ ਉੱਤੇ ਚੱਲੀਏ, ਉੱਤੇ ਚੱਲੀਏ। ਕਿਹੜੇ ਫਲੋਰ ਤੇ ਆਏ?
ਹਾਂ
ਸੈਕਿੰਡ ਤੇ ਆ ਗਏ ਆਪਾਂ, ਸੈਕਿੰਡ ਤੇ ਆ ਗਏ।
ਹਾਂ, ਸਾਈਕਲ ਉੱਥੇ ਵੀਹ ਫਲੋਰ ਆ ਦੇਖ ਲਾ ਭਾਵੇਂ ਮੈਨੂੰ।
ਆ ਦੇਖੋ, ਆਪਾਂ ਲਿਫਟ ਤੇ ਚੜ ਗਏ। ਆ ਇੱਥੇ ਇੱਥੇ ਪਹਿਲਾਂ ਬੱਬੂ ਮਾਨ ਸਟੋਰ ਨਹੀਂ ਹੁੰਦਾ ਸੀ?
ਇਹਦਾ ਬੜਾ ਕੁਛ ਸਿੱਖਿਆ ਹੁੰਦਾ, ਇੱਥੇ ਤਾਂ ਬੜਾ ਕੁਛ ਹੁੰਦਾ ਸੀ ਪਹਿਲਾਂ ਤਾਂ।
ਹੈ ਨਹੀਂ, ਕਿੱਥੇ ਇੱਥੇ ਹੀ ਹੁੰਦਾ ਸੀਗਾ। ਇੱਥੇ ਦੋ ਦੁਕਾਨਾਂ ਹੁੰਦੀਆਂ ਸੀਗੀਆਂ ਗਿਫਟ ਵਾਲੀਆਂ ਹਨਾ।
ਹਾਂ ਹਾਂ ਹਾਂ, ਦੇ ਲੋਕ ਲਾਏ ਪਏ ਨੇ ਜਿਵੇਂ ਤਾਂ ਉੱਪਰ ਆ ਭਰਾਵਾ, ਇਹ ਥੋੜੀ ਜਿੰਮ ਉਹ ਸੀ ਉੱਪਰ ਹੀ।
ਜਿਮ ਜਿਮ ਬਣ ਗਈ ਹੁਣ ਇਹ। ਆ ਸੀ ਉਹ ਉੱਤੇ ਜਿਮ। ਅੱਛਾ, ਇੱਥੇ ਬੱਬੂ ਮਾਨ ਸਟੋਰ ਸੀਗਾ, ਇੱਥੇ ਸੀਗਾ ਉਹ ਖਾਣ ਪੀਣ ਵਾਲਾ ਹਨਾ।
ਹਾਂ, ਉਹ ਵੀ ਬੰਦ ਕਰਤਾ ਓਏ।
ਤੇ ਬਾਰਬੀਕਿਊ ਬੰਦ ਹੋ ਗਿਆ ਇੱਥੇ। ਆ ਦੇਖ, ਇੱਥੇ ਬਾਰਬੀਕਿਊ ਹੁੰਦਾ ਸੀਗਾ।
ਇਹ ਸਾਰਾ ਕੁਝ ਬੰਦ ਹੋ ਗਿਆ ਇੱਥੇ ਤਾਂ ਯਾਰ ਨਾ। ਅੱਛਾ ਜਦੋਂ ਇੱਥੇ ਹੁਣ ਕਾਂ ਬੋਲਿਆ ਕਰਨਗੇ ਬਈ ਆਉਣ ਵਾਲੇ ਟਾਈਮਾਂ 'ਚ।
ਹਾਂ ਹਾਂ, ਗੱਲ ਤਾਂ ਲੱਗਦਾ ਤਾਂ ਐਵੇਂ ਹੀ ਹੈ। ਤੇ ਆਹ ਸਾਹਮਣੇ Mittal institute of hospitality management, ਇਹਦਾ ਪਹਿਲਾਂ ਹੀ ਪਤਾ ਸੀ ਬੰਦ ਹੋਊਗਾ।
ਇਹਦਾ ਕਿਹੜਾ ਪੁੱਛਦਾ ਯਾਰ, ਇਹ ਛੋਟੀਆਂ ਚੀਜ਼ਾਂ ਹੋ ਗਈਆਂ ਇਹ।
ਆ ਮੈਨੂੰ ਲੱਗਦਾ ਮਾੜਾ ਮੋਟਾ ਜਵਾਕਾਂ ਵਾਲਾ ਚੱਲਦਾ ਗੇਮਾਂ ਵਾਲਾ ਹਨਾ, ਮਾੜਾ ਮੋਟਾ ਸ਼ਨੀਵਾਰ ਐਤਵਾਰ ਨੂੰ।
ਉਹ ਜਦੋਂ ਉਧਰ ਖੁੱਲੇਗਾ ਯਾਰ, ਡੱਬਵਾਲੀ ਰੋਡ ਤੇ ਖੁੱਲਣਾ ਨਾ ਪੀ ਵੀ ਆਰ ਬਾਈ।
ਆ ਆ ਸਲੂਨ ਬਈ ਚਾਰ ਪੰਜ ਸਾਲ ਹੋ ਗਏ ਬੰਦ ਹੋਏ ਨੂੰ, ਹਾਲੇ ਤੱਕ ਸੇਲ ਨਹੀਂ ਹੋਇਆ, ਫਾਰ ਸੇਲ ਹੀ ਚੱਲੀ ਜਾਂਦਾ ਇਹ। ਆਹ ਦੇਖ ਯਾਰ ਕਿੰਨੇ ਹਨਾ ਕਾਂ ਬੋਲੀ ਜਾਂਦੇ ਆ। ਪਹਿਲਾਂ ਵਾਲੀ ਗੱਲ ਨਹੀਂ ਰਹੀ ਬਾਈ।
ਕੀ ਕਾਰਨ ਇਹ?
ਦਿਨ ਉਹ ਨਾ ਦੇ ਰਹੇ ਨੇ
ਕੀ ਕਾਰਨ ਹੈ ਬਠਿੰਡੇ 'ਚ ਮਤਲਬ ਮਾਲ ਇਹ ਯਾਰ ਬੰਦ ਹੋਣ ਦੀ ਕਗਾਰ ਤੇ?
ਬਈ, ਉਹਦਾ ਪੀਵੀਆਰ ਨਵਾਂ ਬਣ ਰਿਹਾ ਯਾਰ, ਤਾਂ ਕਰਕੇ ਉਧਰ ਲੋਕ।
ਬਣ ਰਿਹਾ, ਬਣਿਆ ਤਾਂ ਨਹੀਂ।
ਹਾਂ, ਵਧੀਆ ਗੱਲ ਹੈ ਨਾ।
ਇੱਥੇ ਮੈਨੂੰ ਐ ਲੱਗਦਾ ਵੀ ਇਕੱਲੇ ਮੂਵੀ ਵਾਲਾ ਸਿਸਟਮ ਚੱਲਦਾ ਹੋਊਗਾ ਨਾ, ਮੂਵੀ ਦੇਖਣ ਉਹ ਵੀ ਹਟ ਜਾਣਗੇ ਲੋਕ ਜਦੋਂ ਪੀਵੀਆਰ ਦਾ ਸਿਸਟਮ ਚੱਲ ਪਿਆ, ਹਨਾ?
ਹਾਂ ਬਸ, ਹਾਂ ਹਟ ਜਾਣਾ ਲੋਕ ਇਹਦਾ। ਕਿਸੇ ਨੂੰ ਨਹੀਂ ਪੁੱਛਣਾ ਯਾਰ ਇਹਨੂੰ ਮੋਲ ਜੀ ਨੂੰ।
ਆ ਦੇਖੋ, ਇੱਥੇ ਹੁਣ ਤਾਂ ਪਾਣੀ ਜਿਹਾ ਵੀ ਨਹੀਂ ਚੱਲਦਾ। ਇੱਥੇ ਫੋਟੋ ਕਿਹਨੇ ਕਿਹਨੇ ਕਰਾਈ ਹੈ, ਕਮੈਂਟਾਂ ਜ਼ਰੂਰ ਦੱਸਿਓ ਯਾਰ। ਸ਼ਾਪ ਫॉर ਲੀਜ਼।
ਰੱਲੇ ਵਾਲੇ ਨੇ ਤਾਂ ਕਰਾਈ ਆ ਬਈ ਫੋਨ ਤੇਰੇ।
ਆਹ ਚੈੱਕ ਕਰੋ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਕਿਸੇ ਟਾਈਮ ਇੱਥੇ ਰੌਣਕ ਹੁੰਦੀ ਸੀਗੀ।
ਇੱਕ ਉਹ ਹੁੰਦਾ ਸੀ ਜਿਹੜਾ ਚਾਈਨੀਜ਼ ਫੂਡ ਜਾਂ ਉੱਪਰ ਆ ਉਹ।
ਇੱਥੇ ਪੀਟਰ ਪੀਟਰ ਇੰਗਲੈਂਡ ਦਾ ਸ਼ੋਰੂਮ ਹੁੰਦਾ ਸੀ, ਇੱਥੇ ਮੈਂ ਇੱਕ ਵਾਰੀ ਕੱਪੜੇ ਲੈ ਕੇ ਆਇਆ ਸੀ, ਮੇਰੇ ਯਾਦ ਹੈ।
ਆ ਵੀ ਬੰਦਾ ਪਾਉਣੀਆਂ ਹਾਂ ਸ਼ਾਇਦ ਯਾਰ।
ਆਏ ਉੱਤੇ ਉੱਤੇ ਅੱਛਾ ਉਹ ਵੀ ਬੰਦ ਹੋ ਗਿਆ ਫੂਡ ਵਾਲਾ ਕੇ ਸਿਸਟਮ ਜਾ?
ਉਧਰ ਨਾ ਹੈਗਾ, ਉਹ ਦੇਖੋ ਉੱਪਰ।
ਨਾ ਨਾ, ਉਹ ਦੂਜਾ ਯਾਰ ਜਿਹੜਾ ਇੱਧਰ ਹੁੰਦਾ ਸੀਗਾ, ਤੈਨੂੰ ਲੈ ਕੇ ਚੱਲਦਾ ਜਾ। ਛੱਡ ਪਰਾਂ ਯਾਰ, ਚੱਲਦਾ ਹੀ ਨਹੀਂ।
ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਨੈਕਸਟ।
ਇਹਦੇ ਉੱਪਰ ਜਾਊ ਨਾ।